ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ। ਇਸ ਟਾਈਮ ਦੇ ਉੱਤੇ ਅਸੀਂ ਖੜੇ ਆ ਡਾਕਟਰ ਮੇਲਾ ਰਾਮ ਰੋਡ ਤੇ। ਮੇਲਾ ਰਾਮ ਰੋਡ ਤੇ ਤੁਹਾਨੂੰ ਦਿਖਾਉਂਦੇ ਆ। ਸਾਰਿਆਂ ਤੋਂ ਪਹਿਲਾਂ ਅਸੀਂ ਦੱਸ ਦਿੰਦੇ ਹਾਂ ਕਿ ਅੱਜ ਅਹ, ਧੀਆਂ ਭੈਣਾਂ ਦਾ ਤਿਉਹਾਰ ਹੈ ਕਰਵਾ ਚੌਥ, ਜਿਹੜਾ ਕੱਲ ਹੈ। ਉਸ ਦੀ ਅਹ, ਤਿਉਹਾਰ ਦੇ ਮੱਦੇਨਜ਼ਰ ਰੱਖ ਕੇ ਭੈਣਾਂ ਵੱਲੋਂ ਇੱਕ ਜਿਹੜਾ ਮਹਿੰਦੀ ਦਾ ਅਹ, ਲਵਾਉਣ ਦਾ ਜਿਹੜਾ ਰੁਤਬਾ ਹੈ ਜਿਹੜਾ ਉਹ ਕਾਇਮ ਰੱਖਣ ਵਾਸਤੇ, ਪੁਰਾਣੇ ਸੱਭਿਆਚਾਰ ਨੂੰ ਕਾਇਮ ਰੱਖਣ ਵਾਸਤੇ ਮਹਿੰਦੀ ਬੱਚਿਆਂ ਵੱਲੋਂ ਲਵਾਈ ਲਵਾਈ ਜਾਂਦੀ ਹੈ। ਇਸ ਟਾਈਮ ਤੇ ਜਿਹੜਾ ਅਸੀਂ ਖੜੇ ਆ ਅਹ, ਪਰਦੀਪ ਐਂਡ ਬ੍ਰਦਰਜ਼ ਜੁਨੀ ਸੈਲੂਨ ਹੈ ਜਿਹੜਾ, ਉੱਥੇ ਅਸੀਂ ਖੜੇ ਆ। ਉੱਥੇ ਜਿਹੜੇ ਸਲੂਨ ਵੱਲੋਂ ਉਹਨਾਂ ਦੇ ਵੱਲੋਂ ਹਰ ਸਾਲ ਇੱਕ ਜਿਹੜਾ ਵਧੀਆ ਉਪਰਾਲਾ ਉਹ ਕੀਤਾ ਜਾਂਦਾ ਹੈ, ਜਿੱਥੇ ਇਹ ਅਹ, ਭੈਣਾਂ ਦੇ ਮਹਿੰਦੀ ਲਾਉਂਦੇ ਦਿਖਾਉਂਦੇ ਆ ਤੁਹਾਨੂੰ। ਲਾਈਵ ਤਸਵੀਰਾਂ ਦੇਖਦੇ ਰਹੋ Punjabiyat Di Awaaz। ਅਹ, ਅਹ, ਕਿੰਨੇ ਚਾਵਾਂ ਦੇ ਨਾਲ ਭੈਣਾਂ ਜਿਹੜੀਆਂ ਮਹਿੰਦੀ ਉਹ ਲਵਾ ਰਹੀਆਂ। ਤੇ ਇਹ ਸਾਡੇ ਜਿਹੜੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਹ ਖੜੇ ਬੈਠੇ ਜੰਮ, ਇਹ ਐਮਡੀ ਹੈਗੇ ਪ੍ਰਦੀਪ ਅਹ, ਸੈਲੂਨ ਦੇ, ਪ੍ਰਦੀਪ ਸੈਲੂਨ ਦੇ ਜਿਹੜੇ ਸਲੂਨ ਦੇ ਜਿਹੜੇ ਐਮਡੀ ਆ, ਜਿਹੜੇ ਜਿਨ੍ਹਾਂ ਦੀ ਦੇਖ ਰੇਖ ਦੇ ਤੇ ਤੇ ਜਿਹੜੇ ਬੱਚੇ ਆ ਉਹ ਮਹਿੰਦੀ ਦਾ ਜਿਹੜਾ ਕੰਮ ਕਰਦੇ ਆ, ਲਾ ਰਿਹਾ ਮਹਿੰਦੀ। ਤੇ ਭੈਣਾਂ ਵੀ ਬੜੀ ਖੁਸ਼ੀ ਖੁਸ਼ੀ ਜਿਹੜੀ ਮਹਿੰਦੀ ਹੈ ਉਹ ਲਗਾ ਰਹੀਆਂ। ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਇੱਥੇ ਇੱਕ ਹੋਰ ਦੱਸ ਦਿੰਦੇ ਆ ਗੱਲ, ਜਿਹੜਾ ਇੱਥੇ ਮਹਿੰਦੀ ਦਾ ਜਿਹੜਾ ਰੇਟ ਹੈ ਉਹ ਬਿਲਕੁਲ ਵਾਜਬ ਹੈ। ਵਾਜਬ ਰੇਟ ਦੇ ਵਿੱਚ ਜਿਹੜੀਆਂ ਇੱਥੇ ਭੈਣਾਂ ਵੱਲੋਂ ਜਿਹੜੇ ਆ ਮਹਿੰਦੀ ਲਗਾਈ ਜਾਂਦੀ ਹੈ। ਦਿਖਾਉਂਦੇ ਤੁਹਾਨੂੰ, ਕਰਦੇ ਆ ਗੱਲ ਐਮਡੀ ਵਾਜ ਐਮਡੀ ਸਾਹਿਬ ਦੇ ਨਾਲ। ਤੇ ਅ- ਕੀ ਨਾਮ ਹੈ?
ਮਮਤਾ ਜੀ।
ਅੱਛਾ, ਅੱਜ ਤੁਸੀਂ ਇੱਥੇ ਮਹਿੰਦੀ ਦਾ ਅੱਡਾ ਲਾਇਆ, ਕਿਵੇਂ ਲੱਗਦਾ?
ਵਧੀਆ ਲੱਗਦਾ ਜੀ।
ਇਹ ਤੁਸੀਂ ਹਰ ਸਾਲ ਲਾਉਂਦੇ?
ਹਾਂਜੀ।
ਹਰ ਸਾਲ ਲਗਾਉਂਦੇ?
ਹਾਂਜੀ, ਹਰ ਸਾਲ ਲੱਗਦਾ।
ਅੱਛਾ, ਜੇ ਅੱਜ ਆਪਾਂ ਕੱਲ ਜਿਹੜਾ ਹੈਗਾ ਕਰਵਾ ਚੌਥ ਦਾ ਤਿਉਹਾਰ ਤੇ ਕਿੰਨੀਆਂ ਕੁ ਕੁੜੀਆਂ ਅੱਜ ਮਹਿੰਦੀ ਲਵਾ ਕੇ ਗਈਆਂ?
ਹਾਂਜੀ। ਲੱਗੀਆਂ, ਦਸ ਲੱਗੀਆਂ ਜੀ।
ਅੱਛਾ।
ਸ਼ਾਮ ਬਾਕੀ ਹਜੇ।
ਅੱਛਾ, ਸ਼ਾਮ ਤੱਕ ਕਿੰਨੇ ਕੁ ਵਜੇ ਤੱਕ ਤਾਂ ਲੇਟ ਦੇਰ ਦੇਰ ਰਾਤ ਤੱਕ ਚੱਲਦਾ?
ਇੱਕ ਵਜੇ ਤੱਕ, ਬਾਰਾਂ ਵਜੇ ਤੱਕ ਜਿੰਨੇ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਜਿਹੜੇ ਬਾਜ਼ਾਰ ਹੈ, ਧੋਬੀ ਬਾਜ਼ਾਰ ਹੋ ਗਿਆ ਜਾਂ ਮਿੱਠੂ ਮੱਲ ਬਾਜ਼ਾਰ ਹੋ ਗਿਆ, ਉੱਥੇ ਇੱਕ ਜਿਹੜਾ ਮਹਿੰਦੀ ਦਾ ਜਿਹੜਾ ਇਹ ਲਗਾ ਰਹੇ ਆ ਉੱਥੇ, ਉਹ ਉੱਥੇ ਬਹੁਤ ਹਾਈ ਫਾਈ ਰੇਟ ਹੈ।
ਹਾਂਜੀ।
ਆਪਣਾ ਰੇਟ ਕਿਵੇਂ ਬਾਅਦ?
अपना ठीक ठीक ही है जी, कोई हाई फाई नहीं है, फिर भी जैसे भी बताया भी हजार तक है अपना रेट।
ਅੰਦਾਜ਼ਾ? ਅੱਛਾ, ਬਹੁਤ ਵਾਜਬ ਦੇ ਰੇਟ ਦੇ ਜਿਹੜੇ ਗੱਲ ਕੀਤੀ ਹੈ। ਇਸ ਤੋਂ ਬਾਅਦ ਆਪਾਂ ਕਰਾਂਗੇ ਜਿਹੜੇ ਅੰਦਰ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੇ ਆ, ਜਿਹੜਾ ਇਹ ਸਲੂਨ ਹੈ ਇਹ ਲੇਡੀਜ਼ ਜੈਂਟਸ ਵਾਸਤੇ ਦੋਨਾਂ ਵਾਸਤੇ ਗੱਲ ਕਰ। ਸਾਡੇ ਜਿਹੜੇ ਐਮਡੀ ਸਾਹਿਬ ਹੈ ਅ, ਇਸ ਪ੍ਰਦੀਪ ਬ੍ਰਦਰਜ਼ ਦੇ ਜਿਹੜੇ ਐਮਡੀ ਹੈ, ਜਿਹੜੇ ਮਤਲਬ ਕਿ ਇਸ ਦੀ ਉਹ ਉਹ ਦੇਖ ਰੇਖ ਦੇ ਵਿੱਚ ਚੱਲਦਾ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਪ੍ਰੀਤਮ ਕੁਮਾਰ ਜੀ।
ਅੱਛਾ, ਆਪਾਂ ਇੱਥੇ ਅੱਜ ਕਰਵਾ ਚੌਥ ਦੇ ਮੱਦੇਨਜ਼ਰ ਰੱਖ ਕੇ ਇੱਕ ਬੀਬੀਆਂ ਦਾ ਜਿਹੜਾ ਤਿਉਹਾਰ ਹੈ, ਤੇ ਕਿਵੇਂ ਲੱਗਿਆ ਕੰਮ ਇਹ ਹਰ ਸਾਲ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਇਆ ਜੀ। ਸਾਨੂੰ ਤਕਰੀਬਨ ਅੱਠ ਸਾਲ ਹੋ ਗਏ ਜੀ। ਇਸੇ ਪਹਿਲਾਂ ਆਪਣੀ ਸ਼ਾਪ ਅੱਗੇ ਸੀ, ਹੁਣ ਨਿਊ ਓਪਨਿੰਗ ਕੀਤੀ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀ ਦਾ ਜਿਹੜਾ ਹੈਗਾ ਅਸੀਂ ਲਾਇਆ ਹੈਗਾ।
ਅੱਛਾ, ਜੇ ਗੱਲ ਕਰੀਏ ਅੱਜ ਭੈਣਾਂ ਦਾ ਤਿਉਹਾਰ ਹੈ, ਕਿੰਨਾ ਕੁ ਰਿਸਪੌਂਸ ਮਿਲਦਾ ਹੈ?
ਰਿਸਪੌਂਸ ਬਹੁਤ ਵਧੀਆ ਜੀ। ਕਸਟਮਰ ਰੂਟੀਨ ਵਾਲੇ ਵੀ ਹੈਗੇ ਆ, ਪਹਿਲਾਂ ਵਾਲੇ ਕਸਟਮਰ ਹੈ, ਬਾਕੀ ਅਹ, ਤਿਉਹਾਰ ਹੈ, ਤਿਉਹਾਰ ਦੇ ਹਿਸਾਬ ਨਾਲ ਬਹੁਤ ਵਧੀਆ ਰਿਸਪੌਂਸ ਹੈਗਾ ਜੀ, ਬਹੁਤ ਵਧੀਆ ਰਿਸਪੌਂਸ ਹੈ।
ਅੱਛਾ, ਜਿਹੜਾ ਆਪਣਾ ਪ੍ਰੀਤ ਪ- ਪ੍ਰਦੀਪ ਬ੍ਰਦਰਜ਼ ਰੱਖਿਆ ਹੈ, ਇੱਥੇ ਆਪਣੇ ਅ, ਬੱਚੇ ਕੰਮ ਕਰਦੇ ਆ, ਇਹ ਜਿਹੜਾ ਤੁਹਾਡਾ ਕੱਲਾ ਲੇਡੀਜ਼ ਆ ਕਿ ਜਾਂ ਲੇਡੀਜ਼ ਜੈਂਟਸ ਦੋਨੋਂ ਹੈ?
ਨਹੀਂ, ਇਹ ਆਪਣੇ ਕੋਲ ਲੇਡੀ ਸਟਾਫ ਵੀ ਹੈਗਾ ਤੇ ਜੈਂਟਸ ਦਾ ਤਾਂ ਹੈਗਾ ਹੀ ਹੈਗਾ ਜੀ, ਦੋਨੇ ਹੀ ਹੈ ਆਪਣੇ ਕੋਲੇ, ਹੈਗੀ ਗੱਲ।
ਅ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਆਪਣਾ ਅਮ, ਬਬਲੂ ਜੀ ਦੇ ਨਾਲ, ਅੰਦਰ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਸੈਲੂਨ ਹੈ ਉਹ ਇਸ ਟਾਈਮ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਅੰਦਰ ਵੀ ਜਿਹੜਾ ਭੈਣਾਂ ਦਾ ਜਿਹੜਾ ਮਹਿੰਦੀ ਲਵਾ ਰਹੀਆਂ ਤੇ ਗੱਲ ਕਰਦੇ ਆ ਇਹਨਾਂ ਨਾਲ। ਅ, ਬੱਚੇ ਆ ਦੇਖੋ ਮਹਿੰਦੀ ਲਾ ਰਹੇ ਆ। ਹਾਂ, ਕੀ ਨਾਮ ਹੈ ਭੈਣੇ?
ਹਾਂਜੀ, ਸਰਿਤਾ ਬੰਸਲ ਹੈ ਜੀ।
ਕੀ ਨਾਮ? ਅੱਛਾ, ਤੁਸੀਂ ਅੱਜ ਕਰਵਾ ਚੌਥ ਦੇ ਤਿਉਹਾਰ ਨੂੰ ਲੈ ਕੇ ਮਹਿੰਦੀ ਦਾ ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ।
ਅੱਛਾ, ਜਿਹੜਾ ਇਹਨਾਂ ਦਾ ਸਲੂਨ ਹੈ, ਇਹਨਾਂ ਦਾ ਜਿਹੜਾ ਵਿਹਾਰ ਹੈ, ਕਿਵੇਂ ਲੱਗਦਾ?
ਬਹੁਤ ਅੱਛਾ, ਬਹੁਤ ਵਧੀਆ ਜੀ।
ਅੱਛਾ, ਕੋਈ ਪਰੇਸ਼ਾਨੀ ਤਾਂ ਨਹੀਂ?
ਮੈਂ ਫਸਟ ਟਾਈਮ ਆਈ ਹਾਂ, ਬਹੁਤ ਵਧੀਆ ਲੱਗਿਆ ਜੀ।
ਆਹ ਗੁੱਡੀ ਇੱਕ ਜਿਹੜੀ ਮਹਿੰਦੀ ਲਾ ਰਹੀ ਹੈ, ਇਹਦੇ ਨਾਲ ਵੀ ਗੱਲ ਕਰਦੇ ਹਾਂ। ਬੇਟਾ, ਕੀ ਨਾਮ?
ਜੋਤੀ।
ਅਹ ਅੱਛਾ, ਅੱਜ ਤੁਸੀਂ ਕਿੰਨੇ ਕੁ ਬ- ਜਿਹੜੇ ਕੈਂਡੀਡੇਟ ਕਹਿ ਦਿੰਦੇ ਆਪਾਂ, ਯਾਨੀ ਕਿ ਗਾਹਕ ਕਹਿ ਦਿੰਦੇ ਆ, ਇਹਨਾਂ ਦੇ ਤਾਂ ਗਾਹਕ ਹੀ ਜਿਹੜੇ ਚਾਰ ਪੰਜ ਨੇ, ਕਿੰਨੇ ਕੁ ਬੱਚਿਆਂ ਦੇ ਜਿਹੜਾ ਤੁਸੀਂ ਮੈਂ- ਅਹ ਔਰ ਲੇਡੀਜ਼ ਦੇ ਕਿੰਨੇ ਕੁ ਮਹਿੰਦੀ ਲਾ?
ਹਾਂਜੀ। ਹਾਂਜੀ, ਅਹ ਸੁਬਹ ਦੇ ਤਾਂ ਬਹੁਤ ਆ ਗਏ ਆ, ਅਸੀਂ ਤਾਂ ਚਾਰ ਪੰਜ ਤਾਂ ਲਾ ਚੁੱਕੇ ਆ।
ਅੱਛਾ, ਅਹ ਲਗਭਗ ਸ਼ਾਮ ਨੂੰ ਕਿੰਨੇ ਵਜੇ ਤੱਕ?
ਸ਼ਾਮ ਨੂੰ ਅਸੀਂ ਜਦ ਤੱਕ ਕਸਟਮਰ ਹੁੰਦੇ ਆ, ਅਸੀਂ ਮੋੜਦੇ ਨਹੀਂ ਕਿਸੇ ਕਸਟਮਰ ਨੂੰ ਤੇ ਲਗਾਈ ਲਗਾਨੇ ਰਹਿੰਦੇ ਆ, ਇੱਕ ਦੋ ਵਜ ਜਾਂਦੇ ਆ ਰਾਤ ਦੇ।
ਅੱਛਾ ਅੱਛਾ ਅਹ, ਅਹ ਦਿਖਾਉਂਦੇ ਆ ਤੁਹਾਨੂੰ। ਹਾਂ ਬੇਟਾ, ਤੇਰਾ ਕੀ ਨਾਮ?
ਗੀਤਾਂਜਲੀ।
ਤੂੰ ਮਹਿੰਦੀ ਲਾਉਣੀ ਸਿੱਖ ਰਹੀ ਹੈ ਕਿ ਲਾ ਰਹੀ ਹੈ?
ਲਾ ਰਹੀ ਹਾਂ।
ਲਾ ਰਹੀ ਹੈ, ਪਹਿਲਾਂ ਸਿੱਖ ਗਈ?
ਹਾਂਜੀ।
ਕਿੱਥੋਂ ਸਿੱਖਿਆ ਸੀ ਤੂੰ?
ਹਾਂਜੀ।
ਇਹਨਾਂ ਦੇ ਬੱਚਿਆਂ ਨੇ ਜਿਹੜੇ ਮਹਿੰਦੀ ਲਾ ਰਹੇ ਆ, ਇਹਨਾਂ ਨੇ ਜਿਹੜਾ ਮਹਿੰਦੀ ਲਾਉਣ ਦਾ ਕੰਮ ਹੈ ਇੱਥੋਂ ਸਿੱਖਿਆ। ਇੱਧਰ ਤੁਹਾਨੂੰ ਦਿਖਾਉਣਾ ਜਿਹੜਾ ਇਹਨਾਂ ਦਾ ਸੈਲੂਨ ਦਾ ਕੰਮ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਲੇਡੀਜ਼ ਤੇ ਜੈਂਟਸ ਦਾ ਜਿਹੜਾ ਕੰਮ ਹੈ ਉਹ ਵੀ ਤੁਸੀਂ ਅਹ, ਅਹ, ਦੇਖ ਸਕਦੇ ਹੋ, ਜਿਹੜਾ ਇਹ, ਅਹ, ਵਧੀਆ ਤੌਰ ਤਰੀਕੇ ਨਾਲ ਇੱਕ ਇਹਨਾਂ ਦੇ ਜਿਹੜੇ ਬਠਿੰਡੇ ਦੇ ਵਿੱਚ ਹੈ, ਇੱਕ ਬਹੁਤ ਵਾਜਬ ਰੇਟ ਹੈ। ਜਿਹੜੇ ਇੱਕ ਤੁਹਾਨੂੰ ਦੱਸ ਦਿੰਦੇ ਜਿਹੜਾ ਇਹ ਅਹ, ਪ੍ਰਦੀਪ ਬ੍ਰਦਰਜ਼ ਜਿਹੜੀ ਸ਼ਾਪ ਹੈ, ਉਹ ਇੱਥੇ ਲਗਭਗ ਮੇਰਾ ਖਿਆਲ ਹੈ ਮੇਲਾ ਰਾਮ ਰੋਡ ਦੇ ਬਿਲਕੁਲ, ਮੇਲਾ ਰਾਮ ਹਸਪਤਾਲ ਦੇ ਬਿਲਕੁਲ ਨਾਲ ਹੈ। ਉੱਥੋਂ ਤੁਸੀਂ ਇਹ ਜਿਹੜਾ ਅਹ, ਤੇ ਇਹ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਵੀ ਜਿਹੜਾ ਇਹਨਾਂ ਨੇ ਕੰਪਿਊਟਰ ਸਿਸਟਮ ਰੱਖਿਆ ਹੋਇਆ। ਅਹ, ਸਾਨੂੰ ਬੜਾ ਜਾਣਕਾਰੀ ਦਿਓਗੇ ਵੀ ਆਹ ਕੀ ਸਿਸਟਮ ਹੈ ਨਾ? ਆ ਜਾ। ਇਹ ਜਿਹੜਾ ਕੰਪਿਊਟਰ ਸਿਸਟਮ ਰੱਖਿਆ ਹੋਇਆ, ਦਿਖਾਉਂਦੇ ਤੁਹਾਨੂੰ ਜਾਣਕਾਰੀ ਲੈ ਲੈ। ਅੱਛਾ, ਜਿਹੜਾ ਆਪਣਾ ਇਹ ਕੰਪਿਊਟਰ ਸਿਸਟਮ ਰੱਖਿਆ, ਇਹਦਾ ਕੀ ਸਿਸਟਮ ਹੈ ਇਹਦਾ? ਇੱਧਰ ਦਿਖਾਓ ਜੀ ਸਾਹਮਣੇ। ਆਹ ਤੁਹਾਨੂੰ ਦਿਖਾਉਣਾ ਜੀ।
ਕਿਉਂ ਨਾਰਮਲੀ ਬੰਦਾ ਕਲੀਨ ਅਪ ਵਗੈਰਾ ਵਾਸਤੇ ਕਰਵਾ ਸਕਦਾ ਇਹ, ਉਹ ਉਹਨਾਂ ਦੀ ਮਰਜ਼ੀ ਹੈ ਕਿ ਕਿਸ ਹਿਸਾਬ ਨਾਲ ਕਰਨਾ। ਬਾਕੀ ਡਿਪੈਂਡ ਕਰਦਾ ਕਿ ਸਕਿਨ ਟਾਈਪ ਕਿਸ ਹਿਸਾਬ ਦੀ ਹੈ। ਕਿਸੇ ਦੀ ਜ਼ਿਆਦਾ ਡਲ ਸਕਿਨ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਉਹਨੂੰ ਟ੍ਰੀਟਮੈਂਟ ਦਿੱਤਾ ਜਾਂਦਾ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਮਸ਼ੀਨ ਹੈ, ਦੇਖੋ ਬਹੁਤ ਵਧੀਆ ਉਪਰਾਲਾ।
ਹਾਂਜੀ।
ਅਹ ਕਈ ਵਾਰੀ ਸਾਨੂੰ ਕਮੈਂਟਾਂ ਦੇ ਵਿੱਚ ਪੁੱਛਦੇ ਆ ਜਾਂ ਸਾਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਤੁਸੀਂ ਦਿਖਾਤਾ, ਇਹਦੀ ਕਾਸਟ ਕਿੰਨੀ ਹੁੰਦੀ ਹੈ, ਕੀਮਤ, ਜਾਣੀ ਕਿ ਜੇ ਆਪਾਂ ਅੰਦਾਜ਼ਾ ਲਾਈਏ ਨਾਰਮਲ?
ਹਾਂਜੀ। ਆਪਣਾ ਇਹ ਸਿੰਗਲ ਸਿਟਿੰਗ ਦੀ?
ਹਾਂ ਜੀ।
ਹਾਂਜੀ।
ਤਾਂ ਇਸ ਟਾਈਮ ਤੇ ਸਰ ਆਪਣੇ ਕੋਲ ਆਫਰ ਚੱਲੀ ਜਾ ਰਿਹਾ, ਥਾਊਸੈਂਡ ਦੇ ਵਿੱਚ ਹੇਅਰ ਕੱਟ ਬੀਅਰਡ ਹੈਗਾ ਤੇ ਆਪਣਾ ਨਾਲ ਇਹ ਇਹ ਫੇਸ਼ੀਅਲ ਕਿੱਟ ਹੋ ਜਾਂਦੀ ਹੈ, ਬਟ ਇਹ ਜੈਂਟਸ ਦਾ ਹੈਗਾ ਇਸ ਟਾਈਮ ਤਾਂ।
ਇਹ ਆਪਾਂ ਜਦੋਂ ਇੱਕ ਵਾਰੀ ਗਲੋ ਕਰਾ ਲਿਆ, ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਆਪਾਂ ਜਦੋਂ ਕੰਮ ਕ- ਪਹਿਲੀ ਵਾਰ ਕਰਾਉਣਾ ਤਾਂ ਪੈਸੇ ਵੱਧ ਲੱਗਦੇ ਆ, ਉਸ ਤੋਂ ਬਾਅਦ ਕੋਈ ਫਰਕ ਪੈਂਦਾ?
ਨਹੀਂ ਨਹੀਂ ਨਹੀਂ, ਇਹ ਜਿਹਾ ਕੋਈ ਇਸ਼ੂ ਨਹੀਂ ਹੁੰਦਾ ਕਿ ਫਸਟ ਟਾਈਮ ਆਪਾਂ ਜ਼ਿਆਦਾ ਲੈਣੇ ਚਾਰਜ, ਸੈਕਿੰਡ ਟਾਈਮ ਉਹ ਪ੍ਰਾਈਸ ਸੇਮ ਹੀ ਰਹਿੰਦਾ। ਬਾਕੀ ਉਹ ਡਿਪੈਂਡ ਕਰਦਾ ਕਿ ਕਿਸ ਹਿਸਾਬ ਨਾਲ ਆਪਾਂ ਟਰੀਟਮੈਂਟ ਦੇ ਰਹੇ ਉਹਨਾਂ ਨੂੰ, ਅਦਰਵਾਈਜ਼ ਇੰਨਾ ਕੋਈ ਇਸ਼ੂ ਨਹੀਂ ਹੁੰਦਾ ਜੀ।
ਹਾਂ, ਅਹ ਬਹੁਤ ਵਧੀਆ। ਤੁਸੀਂ ਦੇਖ ਰਹੇ ਸੀ ਇੱਥੇ ਇਹਨਾਂ ਨਾਲ ਵੀਰ ਜੀ ਨਾਲ ਗੱਲਬਾਤ ਕੀਤੀ ਹੈ। Pradeep and brothers unisex salon ਆ ਜਿਹੜਾ ਤੁਸੀਂ ਦੇਖ ਸਕਦੇ ਹੋ ਆਪਣਾ ਮੇਲਾ ਰਾਮ ਹਸਪਤਾਲ ਦੇ ਬਿਲਕੁਲ ਨਾਲ। ਜਦੋਂ ਮੇਲਾ ਰਾਮ ਤੋਂ ਆਪਾਂ ਮਿੱਤਲ ਮੋਲ ਕੰਨੀ ਜਾਂਦੇ ਹਾਂ, ਬਿਲਕੁਲ ਉੱਥੇ ਨਾਲ ਜਿਹੜਾ ਸਲੂਨ ਆ। ਤੁਸੀਂ ਜੇ ਕਿਸੇ ਵੀਰ ਨੇ ਇੱਥੋਂ ਸੇਵਾਵਾਂ ਪ੍ਰਾਪਤ ਕਰਨੀਆਂ ਹੋਣ ਤਾਂ ਤੁਸੀਂ ਇੱਥੇ ਵੱਧ ਤੋਂ ਵੱਧ ਜਿਹੜਾ ਲਾਹਾ ਹੈ, ਬਹੁਤ ਵਾਜਬ ਰੇਟਾਂ ਤੇ ਜਿਹੜਾ ਅਹ ਸਲੂਨ ਦਾ ਕੰਮ ਆ ਉਹ ਕੀਤਾ ਜਾਂਦਾ। ਤੇ ਇੱਕ ਵਾਰੀ ਫੇਰ ਮਾੜਾ ਜਿਹਾ ਦਿਖਾ ਦਿਓ। ਇੱਕ ਆਪ ਵਾਰੀ ਦੁਬਾਰੇ ਆਪਾਂ ਲੈ ਕੇ ਚੱਲਦੇ ਆ ਐਮਡੀ ਸਾਹਿਬ ਕੋਲੇ ਤੇ ਇੱਕ ਆਪਣਾ ਸਰ ਆਪਾਂ ਗੱਲ ਕਰਾਂਗੇ ਵੀ ਜਦੋਂ ਅਹ, ਬੀਬੀਆਂ ਦੇ ਜਿਹੜੇ ਤਿਉਹਾਰਾਂ ਦੇ ਦਿਨ ਹੁੰਦੇ ਆ, ਉੱਥੇ ਕੋਈ ਆਫਰ ਵਗੈਰਾ ਵੀ ਦਿੰਦੇ?
ਹਾਂਜੀ ਹਾਂਜੀ। ਆਫਰ ਤਾਂ ਸਾਡੀ ਅਹ, ਕਰਵਾ ਚੌਥ ਸਪੈਸ਼ਲ ਚੱਲਦੀ ਹੈ ਆਫਰ, ਬਾਕੀ ਰੂਟੀਨ ਦੇ ਵਿੱਚ ਵੀ ਸਾਡੀਆਂ ਆਫਰਾਂ ਚੱਲਦੀਆਂ ਰਹਿੰਦੀਆਂ ਜੀ। ਅਹ, ਵਾਜਬ ਰੇਟ ਦੇ ਵਿੱਚ ਹੈਗੀ ਆ। ਟੋਟਲੀ ਜਿੰਨਾ ਵੀ ਫੇਸ਼ੀਅਲ ਦਾ ਹੋ ਗਿਆ, ਕਟਿੰਗ ਦਾ ਹੋ ਗਿਆ, ਸਾਡੇ ਨਾਰਮਲ ਪ੍ਰਾਈਸ ਦੇ ਵਿੱਚ ਹੈ। ਬਾਕੀ ਤਿਉਹਾਰਾਂ ਤੇ ਸਪੈਸ਼ਲ ਆਫਰ ਸਾਡੀ ਕੋਂਬੋ ਚੱਲਦੀ ਰਹਿੰਦੀ ਹੈ।
ਅਹ ਸਰ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਬੀਬੀਆਂ ਦਾ ਜਿਹੜਾ ਤਿਉਹਾਰ ਹੁੰਦਾ, ਉੱਥੇ ਸਪੈਸ਼ਲ ਆਫਰ ਬੇਸ਼ੱਕ ਨਹੀਂ ਦਿੱਤੀ ਜਾਂਦੀ, ਪਰ ਇਹਨਾਂ ਦੇ ਜਿਹੜੇ ਵਾਜਬ ਰੇਟ ਹੈ ਉਹ ਅਹ, ਆਫਰਾਂ ਵਰਗੇ ਹੀ ਹੈ। ਅਹ, ਗੱਲ ਕਰਦੇ ਆ ਜਿਹੜੇ ਇੱਥੇ ਬੱਚੇ ਕੰਮ ਕਰਦੇ ਆ, ਸਿੱਖੇ ਆ, ਇੱਥੇ ਕੰਮ ਕਰਦੇ ਆ। ਹਾਂ, ਕੀ ਨਾਮ ਹੈ?
ਸਰ, ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਕੀ ਕਹਿਣਾ ਚਾਹੁੰਦੇ ਸਲੂਨ ਅੱਜ ਸਲੂਨ ਤੇ ਤੇ ਤਿਉਹਾਰ ਤੇ ਅਹ, ਆਪਣਾ ਕਰਵਾ ਚੌਥ ਤੇ ਵੀ ਭੈਣਾਂ ਵੀ ਬੈਠੀਆਂ ਤੇ ਕਿਵੇਂ ਲੱਗ ਰਿਹਾ ਜਿਹੜਾ ਅੱਜ ਦਾ ਦਿਨ?
ਸਰ, ਬਹੁਤ ਅੱਛਾ ਲੱਗ ਰਿਹਾ ਜੀ ਆਪਾਂ ਨੂੰ। ਤਕਰੀਬਨ ਛੇ ਸਾਲ।
ਅੱਛਾ, ਇੱਕ ਤੁਹਾਡੇ ਨਾਲ ਇੱਕ ਸਵਾਲ ਪੁੱਛਾਂਗੇ, ਇੱਥੇ ਖਾਸੀਅਤ ਕੀ ਹੈ?
ਖਾਸੀਅਤ ਜੀ, ਬਾਲਾ ਜੀ ਬੈਠੇ ਆ, ਬਸ ਇਹੀ ਖਾਸੀਅਤ ਹੈ ਜੀ ਉਹਨਾਂ ਦੀ ਕਿਰਪਾ ਨਾਲ।
ਅੱਛਾ, ਕਹਿਣ ਦਾ ਮਤਲਬ ਚਲੋ ਇਹਨਾਂ ਨੇ ਸਿਰੇ ਹੀ ਲਾਤਾ, ਆਪਾਂ ਬਾਹਲਾ ਗੱਲ ਨਹੀਂ। ਇਹਨਾਂ ਨੇ ਕਹਿੰਦੇ ਇੱਥੇ ਖਾਸੀਅਤ ਕੋਈ ਨਹੀਂ ਹੈ, ਇੱਥੇ ਬਾਲਾ ਜੀ ਬੈਠੇ ਆ, ਇਹਨਾਂ ਦੀ ਕਿਰਪਾ ਦੇ ਨਾਲ ਹੀ ਹੈ ਜਿਹੜਾ ਇਹ ਆਪਣਾ ਅ, ਸੈਲੂਨ ਦਾ ਕੰਮ ਹੈ ਚੱਲ ਰਿਹਾ। ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਤੇ ਹੋਰ ਕੁਝ ਕਹਿਣਾ ਚਾਹੋਗੇ?
ਬਸ ਆਫਰ ਵਗੈਰਾ ਜੋ ਆਫਰ ਵਗੈਰਾ ਜੋ ਆਪਾਂ ਆਫਰ ਵਗੈਰਾ ਲਗਾਈ ਹੋਈ ਹੈ ਹਾਈਡਰਾ ਦੇ ਰਿਗਾਰਡਿੰਗ, ਉਹ ਆਪਾਂ ਇੱਕ ਹਜ਼ਾਰ ਦੇ ਵਿੱਚ hair cut, beard plus hydra ਕਰਦੇ ਹਾਂ।
ਹੋਰ ਕੁਝ ਕਹਿਣਾ ਚਾਹੋਗੇ?
ਉਸ ਤੋਂ ਬਾਅਦ ਵੀ ਜਿਵੇਂ ਜਿਵੇਂ ਸਕਿਨ ਦੇ ਅਕੋਰਡਿੰਗ ਕਸਟਮਰ ਆਪਣੇ ਤੋਂ ਫੇਸ਼ੀਅਲ ਵਗੈਰਾ ਕਰਵਾਉਂਦੇ ਆ, ਉਹਨਾਂ ਦੇ ਅਲੱਗ-ਅਲੱਗ ਪ੍ਰਾਈਸ ਦੇ ਅਕੋਰਡਿੰਗ ਆਪਾਂ ਕੰਮ ਕਰਦੇ ਹਾਂ।
ਠੀਕ ਹੈ। ਅਹ ਗੱਲਬਾਤ ਕੀਤੀ ਆਪਾਂ ਪ੍ਰਦੀਪ ਸੈਲੂਨ ਨਾਲ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਬਹੁਤ ਵਧੀਆ ਇਹਨਾਂ ਦੇ ਵਾਜਬ ਰੇਟ ਹੈ। ਜੇ ਕਿਸੇ ਨੇ ਮਤਲਬ ਕਿ ਇਸ ਸੈਲੂਨ ਤੋਂ ਲਾਹਾ ਲੈਣਾ ਹੈ ਤੇ ਵਾ- ਵਾਜਬ ਰੇਟਾਂ ਦੇ ਵਿੱਚ ਵਧੀਆ ਕੰਮ, ਤੇ ਤੁਸੀਂ ਅਹ ਜਿਹੜਾ ਮੇਲਾ ਰਾਮ ਰੋਡ ਹੈ, ਮੇਲਾ ਰਾਮ ਤੋਂ ਥੋੜਾ ਜਿਹਾ ਅੱਗੇ ਜਦੋਂ ਜਾਂਦੇ ਆ, ਪੰਜ ਸੱਤ ਦੁਕਾਨਾਂ ਛੱਡ ਕੇ ਉੱਥੇ ਇਹ ਸੈਲੂਨ ਹੈ।
ਪ੍ਰਗਤੀ ਚੌਂਕ ਹੈ ਜੀ, ਪ੍ਰਗ ਪ੍ਰਗਤੀ ਚੌਂਕ, ਪ੍ਰਗਤੀ ਚੌਂਕ ਜੀ, ਪ੍ਰਗਤੀ ਚੌਂਕ ਜੀ।
ਬਾਅਦ ਕਿਹੜਾ ਕਿਹੜਾ ਚੌਕ? ਅਹ ਜਿਹੜਾ ਮੇਲਾ ਰਾਮ ਤੋਂ ਅੱਗੇ ਪ੍ਰਗਤੀ ਚੌਕ ਹੈ, ਉਹ ਚੌਕ ਦੇ ਬਿਲਕੁਲ ਸਾਹਮਣੇ ਜਿਹੜੀ ਹੈ ਇਹ ਸੈਲੂਨ ਦੀ ਜਿਹੜੀ ਸ਼ਾਪ ਹੈ। ਹੁਣ ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।